ਆਓ ਚੱਲਦੇ ਹਾਂ ਮਾਂ ਵੈਸ਼ਨੂੰ ਦੇਵੀ। ਬਠਿੰਡੇ ਤੋਂ ਚੱਲੀ ਜੰਮੂ ਤਵੀ, ਸਵੇਰੇ ਸ਼ਾਮ ਚੱਲਦੀ ਹੈ ਦੋਨੋਂ ਟਾਈਮ। ਅਸੀਂ ਚੱਲੇ ਸਾਢੇ ਛੇ ਵਜੇ ਸ਼ਾਮ ਨੂੰ, ਸਹੀ ਟ੍ਰੇਨ ਚੱਲ ਪਈ। ਉੱਥੇ ਜਾ ਕੇ ਸਵੇਰੇ ਪਹੁੰਚ ਗਈ ਸਾਢੇ ਛੇ ਵਜੇ ਨੂੰ ਜੰਮੂ। ਜੰਮੂ ਤੋਂ ਬੱਸਾਂ ਵੀ ਜਾਂਦੀਆਂ, ਕਾਰਾਂ ਵੀ ਜਾਂਦੀਆਂ ਅਤੇ ਗੱਡੀ ਵੀ ਜਾਂਦੀ ਹੈ, ਟ੍ਰੇਨ। ਅਤੇ ਕਈ ਉੱਥੇ ਉਡੀਕ ਰਹੇ ਸੀ, ਅਸੀਂ ਬੱਸ ਲੈ ਲਈ। ਬੱਸ ਦੇ ਰਾਹੀਂ ਹੋਟਲ ਚਲੇ ਗਏ, ਹੋਟਲ ਲੈ ਲਿਆ ਸੀ ਅਤੇ ਕਿਰਾਇਆ ਥੋੜ੍ਹਾ ਹੀ ਆਉਂਦਾ ਗਾ, ਇੱਕ ਸੌ ਸੱਠ ਇੱਕ ਸੌ ਸੱਤਰ ਰੁਪਈਏ ਹੀ ਆ ਕਿਰਾਇਆ ਬੱਸ ਦਾ ਅਤੇ ਵਧੀਆ ਹੈਗਾ। ਰਸਤੇ ਵਿੱਚ ਦੀ ਦੋ ਤਿੰਨ ਸੁਰੰਗਾਂ ਆਈਆਂ ਸਾਨੂੰ, ਬੜਾ ਵਧੀਆ ਲੱਗਿਆ। ਹੋਟਲ ਦੇ ਵਿੱਚ ਆਰਾਮ ਕੀਤਾ ਅਤੇ ਅਸੀਂ ਚੜ੍ਹਾਈ ਨੂੰ ਚੱਲ ਪਏ। ਇੱਥੇ ਪਾਸ ਬਣਦੇ ਆ, ਪਹਿਲਾਂ ਪਾਸ ਬਣ ਕੇ ਫਿਰ ਚੜ੍ਹਾਈ ਨੂੰ ਜਾਣਾ ਪੈਂਦਾ ਗਾ। ਫਿਰ ਹੁੰਦੀ ਹੈ ਕਿ ਪਾਸਾਂ ਦੀ ਚੈਕਿੰਗ।
ਇੱਥੇ ਹੁੰਦੀ ਐਂਟਰੀ, ਚੈਕਿੰਗ ਹੋ ਕੇ ਬਾਹਰ ਆਉਂਦੇ ਆ। ਇੱਥੋਂ ਹੁੰਦੀ ਹੈ ਸ਼ੁਰੂਆਤ ਚੜ੍ਹਾਈ ਦੀ। ਪਾਸ ਵਗੈਰਾ ਬਣਾ ਕੇ ਫਿਰ ਚੈਕਿੰਗ ਹੁੰਦੀ ਹੈ, ਫਿਰ ਇੱਥੋਂ ਹੀ ਘੋੜੇ ਮਿਲ ਜਾਂਦੇ ਨੇ। ਘੋੜੇ ਲੈਣੇ ਆ, ਬਾਰਾਂ ਸੌ ਤੋਂ ਸਟਾਰਟਿੰਗ ਰੇਟ ਆ ਘੋੜੇ ਦਾ, ਬਾਕੀ ਤੁਹਾਡੀ ਇੱਛਾ।
ਪਾਸਾਂ ਦੀ ਚੈਕਿੰਗ ਹੋਣ ਤੋਂ ਬਾਅਦ ਅਸੀਂ ਚੱਲ ਪਏ। ਰਸਤੇ ਵਿੱਚ ਬੜੀ ਆਰਾਮਦਾਰੀ ਨਾਲ, ਜਿੰਨਾ ਹੌਲੀ ਚੱਲੋਗੇ ਨਾ ਥਕਾਵਟ ਨਹੀਂ ਹੁੰਦੀ, ਬਾਹਲਾ ਹੈਵੀ ਨਾ ਖਾਓ। ਅਤੇ ਘੋੜੇ ਵੀ ਮਿਲ ਜਾਂਦੇ ਆ, ਬੱਗੀ ਵੀ ਮਿਲ ਜਾਂਦੀ ਆ, ਆਪਦੀ ਇੱਛਾ ਹੈਗੀ। ਅਤੇ ਆਰਾਮ ਦੇ ਨਾਲ ਜਾਈ ਜਾਇਓ। ਫਿਰ ਹੁੰਦੀ ਆ ਮਿੰਨੀ ਕਾਰ ਮਿਲਦੀ ਆ, ਜਦੋਂ ਪੰਜ ਕਿਲੋਮੀਟਰ ਦਾ ਰਸਤਾ ਰਹਿ ਜਾਂਦਾ ਨਾ, ਉਦੋਂ ਮਿੰਨੀ ਕਾਰ ਜਾਂਦੀ ਹੈਗੀ। ਜਿਸ ਨੇ ਜਾਣਾ ਹੋਵੇ ਜਾ ਸਕਦਾ ਇਹ ਕਰਾ ਕੇ। ਅਤੇ ਉੱਥੇ ਲਾਈਨ 'ਚ ਲੱਗ ਕੇ ਪਹਿਲਾਂ ਅੱਧਾ ਘੰਟਾ ਲਾਈਨ 'ਚ ਲੱਗਣਾ ਪੈਂਦਾ ਗਾ ਅਤੇ ਮਿੰਨੀ ਕਾਰ ਮਿਲ ਜਾਂਦੀ ਹੈ, ਤੁਹਾਨੂੰ ਛੱਡ ਜਾਂਦੀ ਹੈ ਮੰਦਰ ਦੇ ਕੋਲੇ, ਜਮਾਂ ਮੰਦਰ ਦੇ ਕੋਲੇ ਆ ਜਾਂਦੇ ਹੈਗੇ। ਅਤੇ ਇੱਥੇ ਮੰਦਰ ਤੋਂ ਉਹ ਸਾਹਮਣੇ ਮੰਦਰ ਦਿਸ ਰਿਹਾ। ਇਹ ਤੋਂ ਬਾਅਦ ਅੱਗੇ ਨੂੰ ਜਾ ਕੇ ਮਿੰਨੀਆਂ ਕਾਰਾਂ ਤੇ ਤੋਂ ਵਾਪਸ ਹੋ ਜਾਂਦੀਆਂ। ਅਤੇ ਉਹ ਤੋਂ ਬਾਅਦ ਅਸੀਂ ਪੀਤੀ ਚਾਹ। ਹੋਟਲ ਆ ਵਿੱਚ, ਰਸਤੇ 'ਚ ਵੀ ਬਹੁਤ ਕੁਛ ਮਿਲਦਾ, ਹੋਟਲ ਵਗੈਰਾ ਸਭ ਕੁਝ ਚੀਜ਼ਾਂ ਮਿਲਦੀਆਂ। ਅਤੇ ਅਸੀਂ ਚਾਹ ਪੀਤੀ, ਇਹ ਤੋਂ ਬਾਅਦ ਕੀਤੇ ਦਰਸ਼ਨ, ਮਾਤਾ ਜੀ ਦੇ ਦਰਬਾਰ ਗਏ, ਦਰਸ਼ਨ ਕਰਕੇ ਫਿਰ ਭੈਰੋਨਾਥ ਦੇ ਦਰਸ਼ਨ ਕੀਤੇ ਅਤੇ ਉੱਥੋਂ ਵਾਪਸ ਆ ਗਏ ਨੀਚੇ ਹੋਟਲ ਵੱਲ ਨੂੰ, ਕਟੜਾ ਨੂੰ। ਰਸਤੇ ਵਿੱਚ ਆਹ ਦੇਖੋ, ਉੱਪਰੋਂ ਦ੍ਰਿਸ਼ ਦੇਖੋ ਨੀਚੇ ਨੂੰ, ਕਿੰਨਾ ਸੋਹਣਾ ਦ੍ਰਿਸ਼ ਆ ਰਾਤ ਨੂੰ। ਕੋਈ ਖਤਰਾ ਨਹੀਂ ਰਾਤ ਨੂੰ ਉੱਥੇ ਵਾਪਸ ਮੁੜਨ ਵੇਲੇ।
ਇੱਕ ਭੈਰੋਨਾਥ ਕੋਲ ਇੱਕ ਚਾਹ ਵਾਲਾ ਗਾ, ਬੜੀ ਵਧੀਆ ਚਾਹ। ਇੱਥੋਂ ਚਾਹ ਪੀ ਕੇ ਤੁਰੋ, ਕੌਫੀ ਬੜੀ ਟੇਸਟੀ ਕੌਫੀ ਹੈ, ਅੱਜ ਤੱਕ ਯਾਦ ਹੈ। ਅਤੇ ਇੱਥੋਂ ਪੀ ਕੇ ਕੌਫੀ ਚੱਲ ਪਏ।
ਰਸਤੇ ਮੇ ਪਾਣੀ ਠੰਡਾ ਠੰਡਾ
ਦੇਖੋ ਪਾਣੀ ਥਾਂ ਥਾਂ 'ਤੇ, ਠੰਡਾ ਵੀ ਅਤੇ ਗਰਮ ਵੀ ਅਤੇ ਨੋਰਮਲ ਵੀ।
ਹਰ ਇੱਕ ਜਗ੍ਹਾ।
ਆਹ ਜਿਹੜੇ ਨੀਲੇ ਜਿਹੇ ਲੱਗੇ ਹੋਏ ਨੇ, ਇਹਨਾਂ ਵਿੱਚ ਗਰਮ ਵੀ ਆ ਅਤੇ ਨੋਰਮਲ ਵੀ ਆ।
ਬਹੁਤ ਵਧੀਆ ਪ੍ਰੋਗਰਾਮ।
ਆਹ ਚਾਹ ਪੀਤੀ ਸੀ, ਬੜੀ ਟੇਸਟੀ, ਅਤੇ ਬੜੇ ਵਧੀਆ ਦਰਸ਼ਨ ਹੋਏ ਸਾਨੂੰ। ਦਰਸ਼ਨ ਵਧੀਆ ਹੋਏ। ਅਸੀਂ ਸਵੇਰੇ ਤਿੰਨ ਵਜੇ ਨੂੰ ਹੋਟਲ ਪਹੁੰਚ ਗਏ ਸੀ ਵਾਪਸ। ਸਾਰੀ ਰਾਤ ਤੁਰੇ ਆਏ ਸੀਗੇ। ਰਾਤ ਨੂੰ ਵੀ ਕੋਈ ਤੁਰੇ ਜਾਂਦੇ, ਕੋਈ ਤੁਰੇ ਆਉਂਦੇ। ਰਸਤੇ ਤੁਹਾਨੂੰ ਕੋਈ ਪ੍ਰੋਬਲਮ ਨਹੀਂ ਆਉਣੀ।